ਇਸ ਵੇਲੇ ਦੀ ਵੱਡੀ ਖਬਰ ਦੇ ਰਹੇ ਹਾਂ ਕਿ ਆਮ ਆਦਮੀ ਪਾਰਟੀ ਨੂੰ ਇੱਕ ਵੱਡਾ ਝਟਕਾ ਲੱਗਾ ਹੈ, ਕਿਉਂਕਿ ਆਮ ਆਦਮੀ ਪਾਰਟੀ ਦੇ ਵਿਧਾਇਕ ਨੂੰ 4 ਸਾਲ ਦੀ ਸਜ਼ਾ ਹੋ ਗਈ ਹੈ। ਜੀ ਹਾਂ, ਹਲਕਾ ਤਰਨਤਾਰਨ ਦੇ ਤੋਂ ਖਡੂਰ ਸਾਹਿਬ ਤੋਂ ਆਉਣ ਵਾਲੇ ਐਮਐਲਏ manjinder singh lalpura ਨੂੰ 4 ਸਾਲ ਦੀ ਸਜ਼ਾ ਅੱਜ ਸੁਣਾ ਦਿੱਤੀ ਗਈ ਹੈ। 2013 ਦੇ ਵਿੱਚ ਲੜਕੀ ਛੇੜਛਾੜ ਦਾ ਮਾਮਲਾ ਸੀਗਾ, ਜਿਸ ਦਾ ਨਾਮ ਉਸਮਾ ਕਾਂਡ ਪਿਆ ਸੀਗਾ, ਜਿਹੜਾ ਕਿ ਬਹੁਤ ਹੀ ਚਰਚਿਤ ਹੋਇਆ ਸੀਗਾ। ਸੋਸ਼ਲ ਮੀਡੀਆ ਉਸ ਵੇਲੇ ਘੱਟ ਸੀ ਤਾਂ ਤੇ ਟੀਵੀ ਚੈਨਲਸ ਦੇ ਉੱਤੇ ਇਹ ਜੋ ਤਸਵੀਰ ਤੁਸੀਂ ਵੇਖ ਰਹੇ ਹੋ, ਇਹ ਨਾਲ ਬਹੁਤ ਚਲਦੀ ਹੋਈ ਦਿਖਾਈ ਦਿੱਤੀ ਸੀ। ਸ਼ਾਇਦ ਤੁਹਾਨੂੰ ਵੀ ਯਾਦ ਹੋਵੇਗਾ ਕਿ ਇੱਕ ਲੜਕੀ ਦੇ ਪਰਿਵਾਰ ਨੂੰ, ਦਲਿਤ ਪਰਿਵਾਰ ਨੂੰ ਬੁਰੀ ਤਰ੍ਹਾਂ ਕੁੱਟਿਆ ਗਿਆ ਕਿਉਂਕਿ ਉਹਨਾਂ ਦੀ ਕੁੜੀ ਦੇ ਨਾਲ ਛੇੜਛਾੜ ਕੀਤੀ ਗਈ ਸੀ। ਤੇ ਇਸੇ ਮਾਮਲੇ ਦੇ ਵਿੱਚ ਜਿਹੜੇ ਟੈਕਸੀ ਡਰਾਈਵਰ ਸੀਗੇ, ਉਹਨਾਂ ਦੇ ਉੱਤੇ ਛੇੜਛਾੜ ਦੇ ਆਰੋਪ ਲੱਗੇ ਸੀ ਤੇ ਉਹਨਾਂ ਦੇ ਵਿੱਚੋਂ ਹੀ ਇੱਕ ਟੈਕਸੀ ਡਰਾਈਵਰ ਸੀ ਜੋ ਅੱਜ ਦੀ ਡੇਟ ਦੇ ਵਿੱਚ ਮੌਜੂਦਾ ਆਮ ਆਦਮੀ ਪਾਰਟੀ ਦਾ ਐਮਐਲਏ ਹੈ, ਜਿਸ ਦਾ ਨਾਮ manjinder singh lalpura ਹੈ। ਤਸਵੀਰਾਂ ਤੁਸੀਂ ਨਾਲ ਨਾਲ ਵੇਖ ਸਕਦੇ ਹੋ। ਹੁਣ ਇਸ manjinder singh lalpura ਨੂੰ 12 ਸਾਲ ਬਾਅਦ 4 ਸਾਲ ਦੀ ਸਜ਼ਾ ਹੋਈ ਹੈ ਤੇ ਅੱਜ ਜੋ ਕਿ ਬੀਤੀ 10 ਤਰੀਕ ਨੂੰ manjinder singh lalpura ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀਗਾ ਅਦਾਲਤ ਵੱਲੋਂ ਹੁਕਮ ਜਾਰੀ ਕਰਕੇ, ਤੇ ਅੱਜ ਇਹਨਾਂ 7 ਦੋਸ਼ੀਆਂ ਨੂੰ, ਇਹਦੇ ਵਿੱਚ 7 ਦੋਸ਼ੀ ਕਰਾਰ ਹੋਏ ਸੀ ਤੇ ਇਹਨਾਂ 7 ਦੇ 7 ਜਾਣਿਆਂ ਨੂੰ 4 ਸਾਲ ਦੀ ਸਜ਼ਾ ਦੇ ਵਿੱਚ ਜਿਹੜਾ manjinder singh lalpura ਦੇ ਉੱਤੇ 4 ਸਾਲ ਦੀ ਸਜ਼ਾ ਹੋਈ ਹੈ। ਤੇ 2013 ਦੇ ਵਿੱਚ ਇਹ ਮਾਮਲਾ ਅਕਾਲੀ ਦਲ ਸਰਕਾਰ ਵੇਲੇ ਸੀਗਾ ਤੇ ਅਕਾਲੀ ਦਲ ਸਰਕਾਰ ਨੇ ਵੀ ਉਦੋਂ ਪੁਲਿਸ ਵਾਲਿਆਂ ਦੇ ਉੱਤੇ ਐਕਸ਼ਨ ਲਿਆ ਸੀਗਾ, ਪੁਲਿਸ ਵਾਲੇ ਸਸਪੈਂਡ ਕਰ ਦਿੱਤੇ ਗਏ ਸੀਗੇ। ਉਸ ਤੋਂ ਬਾਅਦ ਕਿਤੇ ਨਾ ਕਿਤੇ ਇਹ ਗੱਲਾਂ ਨਿਕਲ ਕੇ ਸਾਹਮਣੇ ਆਈਆਂ ਸੀਗੀਆਂ ਕਿ ਪੁਲਿਸ ਵਾਲਿਆਂ ਨੂੰ ਵੀ ਬਚਾਇਆ ਵੀ ਜਾ ਰਿਹਾ, ਪਰ ਅਦਾਲਤ ਦੇ ਵਿੱਚ ਕੇਸ ਜਾਣ ਤੋਂ ਬਾਅਦ ਲਗਾਤਾਰ ਕਾਰਵਾਈ 12 ਸਾਲ ਚੱਲੀ। ਉਸ ਤੋਂ ਬਾਅਦ ਅੱਜ ਆਮ ਆਦਮੀ ਪਾਰਟੀ ਦੇ ਐਮਐਲਏ ਨੂੰ 4 ਸਾਲ ਦੀ ਸਜ਼ਾ ਸੁਣਾ ਦਿੱਤੀ ਗਈ ਹੈ। ਹੁਣ ਵੇਖਣਾ ਹੋਵੇਗਾ ਕਿ ਆਮ ਆਦਮੀ ਪਾਰਟੀ ਦੇ ਐਮਐਲਏ ਦੀ ਜਿਹੜੀ ਹੁਣ ਵਿਧਾਇਕੀ ਹੈ ਜਾਂ ਫਿਰ ਕਹਿ ਲਓ ਕਿ ਐਮਐਲਏਸ਼ਿਪ ਜਿਹੜੀ ਹੈ ਉਹ ਜਾਂਦੀ ਹੈ ਜਾਂ ਫਿਰ ਨਹੀਂ ਜਾਂਦੀ, ਕਿਉਂਕਿ ਕਈ ਤਰ੍ਹਾਂ ਦੇ ਸਰਕਮਸਟੈਂਸਿਸ ਹੁੰਦੇ ਨੇ। ਪਰ ਜੇਕਰ 2 ਸਾਲ ਤੋਂ ਵੱਧ ਜੇ ਕਿਸੇ ਮੌਜੂਦਾ ਐਮਐਲਏ ਨੂੰ ਸਜ਼ਾ ਹੁੰਦੀ ਹੈ ਤਾਂ ਉਸ ਨੂੰ ਐਮਐਲਏ ਪਦ ਛੱਡਣਾ ਪੈਂਦਾ ਹੈ। ਪਰ ਉਹਦੇ ਵਿੱਚ ਵੀ ਕਈ ਤਰ੍ਹਾਂ ਦੇ ਜਿਹੜੇ ਕਹਿ ਸਕਦੇ ਹੋ ਕਿ ਰਸਤੇ ਹੁੰਦੇ ਨੇ, ਉਹ ਹਾਈ ਕੋਰਟ ਵੀ ਜਾ ਸਕਦੇ ਨੇ ਇਸ ਦੇ ਖਿਲਾਫ ਜਾਂ ਅੱਗੇ ਵੀ ਕੋਈ ਹੋਰ ਕਾਰਵਾਈ ਹੋ ਸਕਦੀ ਹੈ। ਪਰ ਖੈਰ, ਜਿਹੜਾ ਲੜਕੀ ਛੇੜਛਾੜ ਦਾ ਮਾਮਲਾ ਸੀ ਉਸ ਦੇ ਵਿੱਚ ਅੱਜ ਆਮ ਆਦਮੀ ਪਾਰਟੀ ਦੇ ਐਮਐਲਏ ਨੂੰ 4 ਸਾਲ ਦੀ ਸਜ਼ਾ ਸੁਣਾ ਦਿੱਤੀ ਗਈ ਹੈ। ਬਾਕੀ ਤੁਹਾਡਾ ਕੀ ਕੁਝ ਕਹਿਣਾ ਇਸ ਸਾਰੀ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।